ਪਟਿਆਲਾ ਪੀ ਆਰ ਟੀ ਸੀ ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਕਰਿਆ ਬੱਸ ਅੜਦਾਬਨ ਬੱਸਾਂ ਦਾ ਕਰਿਆ ਚੱਕਾ ਜਾ ਮੌਕੇ ਤੇ ਪਹੁੰਚੀ ਸੈਂਕੜੇ ਦੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮਾਂ ਆ ਬੱਸ ਡਰਾਈਵਰਾਂ ਤੇ ਕੰਡਕਟਰਾਂ ਦੇ ਨਾਲ ਕੀਤਾ ਲਾਠੀ ਚਾਰਜ ਡਰਾਈਵਰਾਂ ਦੀਆਂ ਲੱਤ ਗਈਆਂ ਪੱਗਾਂ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸ ਪੀ ਸਿਟੀ ਪ੍ਰਵਿੰਦਰ ਚਿਮਾ ਨੇ ਕੀ ਕਿਹਾ ਉਹ ਸੁਣਦੇ ਹਾਂ ਇਹ ਬਹਾਦਰ ਨਹੀਂ ਦੀ ਕਰਨ ਹੋਣ ਦੇ ਅੱਜ ਵੀ ਆਪਣਾ ਕੋਟਾ ਨਹੀਂ ਮਾਈ ਕੋਟਾ ਕਰ ਰਹੇ ਸੀ ਪਰ ਇੱਥੇ ਕੋਰਸ ਪ੍ਰਸਾਦ ਨੇ ਸਾਡੇ ਨਾਲ ਤੱਕਾ ਕੀਤਾ ਜਿਸ ਦਾ ਹਨੂਰ ਰੋਲ ਸਾਡਾ ਪੁਲਿਸ ਮੁਲਾਜ਼ਮ ਮੁਰਦਾਬਾ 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 ਕੋਰਸ ਪ੍ਰਸਾਦ ਨੇ ਮੁਰਦਾਬਾ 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 ਪ੍ਰਧਾਨ ਨੇ ਬਣ ਮੇ ਐਮਐਲਏ ਬਣਾਏ ਨਾ ਤੇ ਪੁਲਿਸ ਦਾ ਦੁਰਉਪਯੋਗ ਕਰ ਰਹੇ ਜਿਹੜਾ ਕਹਿੰਦਾ ਹੈ ਨਾ ਪਹਿਲੀ ਕੈਬਨਿਟ ਤੇ ਕੱਚੇ ਮੁਲਾਜ਼ਮ ਪੱਕੇ ਕਰੂੰਗਾ ਕਿਸੇ ਨਾਲ ਛੀਚਾਰ ਨਹੀਂ ਹੋਏਗੀ ਕਿਸੇ ਨਾਲ ਤੁਲਨਾ ਨਹੀਂ ਲੱਗੂਗਾ ਇਹ ਕੰਜਲ ਦਾ ਪੁੱਤ ਆ ਇੰਨਾ ਪੀਆਰਟੀਸੀ ਪੰਜਾਬ ਰੋਡ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਕੇ 500 ਤੋਂ 600 ਕਰੋੜ ਰੁਪਏ ਦਾ ਫਾਇਦਾ ਜਿੱਕਰੇ ਲੀਡਰਾਂ ਨੂੰ ਦਵਾਣਾ ਉਹੀ ਬੈਨ ਲਾਲ ਆ ਕੇ ਅੱਗੇ ਪੰਜਾਬ ਦਾ ਪੈਸਾ ਇਹਨੇ ਦਿੱਲੀ ਚ ਬੈਨ ਨਾਜ ਸੁਕੂਕਿਆ ਪੰਜਾਬ ਦਾ ਪੈਸਾ ਇਹਨੇ ਚੱਕ ਕੇ ਗੁਜਰਾਤ ਚ ਫੁਕਿਆ ਤੁਸੀਂ ਪੀਆਰਟੀਸੀ ਦੇ ਮੁਲਾਜ਼ਮ ਹੋ ਹਾਂਜੀ ਹਾਂਜੀ ਤੁਹਾਡੀ ਬੱਸੇ ਚ ਤੁਹਾਨੂੰ ਰੈਸਟ ਪਾ ਕੇ ਲਿਆਇਆ ਜਾਇਆ ਜਾ ਰਿਹਾ ਜੀ ਇਹ ਜੀ ਕਾਪ ਰੋਡ ਕਰਾਣਿਆਂ ਨੂੰ ਗੱਡੀਆਂ ਪਾ ਕੇ ਦੇ ਰਹੇ ਹੈ ਜੀ ਲੈਕਮੇ ਦੀਆਂ ਗੱਡੀਆਂ ਨਹੀਂ ਪਾ ਰਹੇ 15 15 ਸਾਲ ਹੋ ਗਿਆ ਕੱਚੇ ਮੈਂ ਮਿਹਨਤੀ ਕਰਦੇ ਹਾਂ ਤੁਸੀਂ ਭਾਈ ਮਿਹਨਤੀ ਇਹੀ ਕਰਦੇ ਆਂ ਕਿ ਪੰਜਾਬ ਸਰਕਾਰ ਆਪਣੀਆਂ ਗੱਡੀਆਂ ਪਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ ਤੇ ਜੇ ਨਹੀਂ ਕਰਦੀ ਤੇ ਪਿੰਡਾਂ 'ਚ ਐਮਐਲਏ ਨਾ ਬੜੇ ਇਹਦਾ ਬਾਤੀਆਂ ਲੈ ਕੇ ਮਗਰ ਪਹਿਣ ਗਿਆ ਬੁੜੀਆਂ ਇਹ ਵੀ ਧਿਆਨ ਰੱਖ ਲੈ ਸਪਸ਼ਟ ਹੋਣ ਪਿੰਡਾਂ 'ਚ ਬੜ ਕੇ ਦਿਖਾਵੇ ਪਿੰਡਾਂ 'ਚ ਬੜ ਕੇ ਦਿਖਾਵੇ ਪੰਤ ਭਗਵੰਤ ਮਾਨ ਕਹਿੰਦਾ ਸੀ ਨਾ 15 15 ਸਾਲ ਹੋ ਗਏ ਮੂਰਤਪੁਰ ਸ਼ਾਸਨ ਹੈ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ ਇਹ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ ਤੇ ਕਹਿੰਦਾ ਇਹ ਪਹਿਲੀ ਕੈਬਨਟ ਨੂੰ ਮੈਂ ਮੁੱਕ ਕੇ ਕਰੂੰਗਾ ਪੁਲਿਸ ਦਾ ਕਰਦਾ ਵਾਰਦਾਸ਼ੂ ਬੰਦਾ ਉਹ ਮੂਰਤਪੁਰ ਦਾ ਮੈਂ ਪਹਿਲੀ ਕੈਬਨਟ ਤੇ ਪੱਕਾ ਕਰੂੰਗਾ ਇਹ ਇਹ ਮੂਰਤਪੁਰ ਦਾ ਸ਼ਰਾਬੀ ਕਿਹੋ ਜਿਹਾ ਆਈ ਜੀ ਮੈਂ ਕੀ ਕਹਿਣਾ ਚਾਹ ਰਿਹਾ ਮੰਗੀ ਗਈ ਸੀਗੀ ਮੰਗੀ ਗਈ ਸੀਗੀ ਮੰਗੀ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਨੇ ਆਏ ਬੰਦਾ ਦਾ ਆਰਾ ਦੇਣ ਜਾ ਰਹੀ ਹੈ ਉਹ ਸਾਡੀ ਮੰਗ ਸੀ ਅਸੀਂ ਉਹਦਾ ਵਿਰੋਧ ਕੀਤਾ ਪਰ ਸਰਕਾਰ ਇੱਥੋਂ ਤੱਕ ਗਿਰ ਗਈ ਬੋਲੇ ਜੜੀਆ ਕੱਲ ਅਜੇ ਅਨੰਦਪੁਰ ਸਾਹਿਬ ਦਾ ਸਿੱਧੀ ਸਾਗਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਕਿਸੇ ਗੁਰੂ ਦੇਖਵਾ ਦਰਸ਼ਾ ਮਨਾ ਕੇ ਹਟ ਗਿਆ ਕਿਹੜੇ ਮੂੰਹ ਨਾਲ ਸਾਵੇ ਕਰਤੀ ਅਸੀਂ ਸੱਟਾਂ ਲੱਗੀਆਂ ਨੇ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ ਸਾਡੇ ਕੇਸ ਰੋਲੇ ਇਹਨਾਂ ਨੇ ਕਿਹੜੇ ਮੂੰਹ ਨਾਲ ਸਾਵੇ ਕਰਤੀਏ ਵੀ ਅਸੀਂ ਸੱਖਾਂ ਮਰਤੀਆਂ ਸੱਟਾਂ ਸੱਟਾਂ ਲੱਗੀਆਂ ਸੁਲਤਾਨ ਬਿਲਕੁਲ ਸੱਟਾਂ ਲੱਗੀਆਂ ਡੰਡੇ ਮਾਰੇਗੇ ਸਾਡੇ ਕੱਪੜੇ ਪੜ ਗਿਆ ਕੱਚੇ ਦੇ ਵਿੱਚ ਬੈਠਾ ਸਾਡੇ ਕੱਪੜੇ ਪੜਦਾ ਸ਼ਹਿਰ ਆ ਗਿਆ ਭਾਈ ਜੀ ਕਹਣਾ ਕਿ ਜਾਹੋਂਗੇ ਪੁਲਿਸ ਦੇ ਪਰੇ ਵਰਤੀਰੇ ਆਹ ਦੇਖੋ ਪੂਰੀ ਸ਼ਰਮ ਕਲਾ ਮਾਰੀ ਚੋਂ ਰਾਤ ਨੂੰ ਆ ਗਿਆ ਸਰ ਨਹੀਂ ਨਹੀਂ ਸਰ ਬਿਲਕੁਲ ਸਰ ਇਹਨਾਂ ਨੇ ਬੜਾ ਵਾਇਲੈਂਟ ਤਰੀਕੇ ਨਾਲ ਪੀਤਾ ਅਜਿਵੇਂ ਮੇਰੇ ਐਸਚੂ ਸਾਹਿਬ ਨੇ ਵੀ ਸੱਟ ਲੱਗੀ ਨੋਟ ਲੱਗਾ ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਨ ਬੁੱਝ ਕੇ ਸympathy ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਪਕਾਇਦਾ ਡਿਊਟੀ ਮੈਜਿਸਟਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤੈਨਾਂ ਲਈ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ ਔਰ ਬਾਕੀ ਫਾਰਮੈਟਸ ਵੀ ਕੰਪਲੀਟ ਕੀਤੇ ਸਰ ਪਰ ਕੀਵੇਂ ਵਖੀ ਰਿਖੀ ਵੀ ਇਹ ਕਹਰੇ ਸੀ ਕਿ ਅਸੀਂ ਤੇ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ ਕਿ ਆਗੂ ਲੈਣ ਸਾ ਸਰ ਬਿਲਕੁਲ ਜੀ ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ ਇਹਨਾਂ ਨੇ ਬੱਸ ਉੱਤੇ ਚੜ ਜਦੋਂ ਪੁਲਿਸ ਅੰਦਰ ਐਂਟਰ ਕਰਨ ਲੱਗੇ ਤਾਲਾ ਇਹਨਾਂ ਨੇ ਲਾ ਲਿਆ ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਇਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ ਜੇ ਇਹਨੂੰ ਸ਼ਾਂਤ ਵੀ ਕਹਿੰਦੇ ਨੇ ਤਾਂ ਫੇਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ ਆ ਦੇਖੋ ਜੀ ਆ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਪਟੜ ਹੋ ਗਏ ਤਾਂ ਇਹ ਤਾਂ ਸੋਚੀ ਸਮਝੀ ਪਲੈਨਿੰਗ ਹੈ ਨਾਲੇ ਇਹ ਕੋਈ ਪੱਕੇ ਵਰਕਰ ਨਹੀਂ ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ ਜਿਹੜੀਆਂ ਕੰਪਨੀਆਂਜ਼ ਨੇ ਆਊਟਸੋਰਸ ਕੀਤਾ ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮਡੀਜ਼ ਦੇਖਣੀਆਂ ਚਾਹੀਦੀਆਂ ਨੇ ਨਾ ਕਿ ਬਿਲਕੁਲ ਸਾਰਾ ਦੇਖੋ ਸਰ ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ ਹੋਰ ਹੈ ਜੇ ਪੁਲਿਸ ਆਪਣਾ ਕੰਮ ਨਾ ਕਰੇ ਲੌਕ ਲੈਂਡ ਨੂੰ ਪ੍ਰਵੈਲ ਨਾ ਕਰੇ ਤਾਂ ਹੋਰ ਪੁਲਿਸ ਕੀ ਕਰੇਗੀ ਤਾਂ ਵੀ